ਅੰਕਲ ਪਿੱਛੇ ਆ ਜਾਓ।
ਪੰਜਾਬੀ ਨੂੰ ਅਪੀਲ ਆ, ਜੇਕਰ ਪੋਰੀਨਾ ਵਿੱਚ ਪੰਜ ਸੌ ਰੇੜੀ ਭਈਆਂ ਦੀ ਲੱਗੀ ਨਾ, ਉਹ ਤੇ ਢਾਈ ਸੌ ਰੇੜੀ ਅਸੀਂ ਪੰਜਾਬੀ ਦੇ ਲਵਾ ਕੇ ਰਵਾਂਗੇ। ਔਰ ਜਿਹੜਾ ਭਈਆਂ ਨੇ ਰੋਕਣਾ, ਰੋਕ ਕੇ ਦਿਖਾ ਲਵੇ ਉਹ।
ਅਸੀਂ ਪੰਜ ਪੰਜ ਹੋ ਗਏ ਆ ਜੀ।
ਅੱਜ ਯਾਰ ਇੱਕ ਰੇਹੜੀ ਦੇ ਉੱਤੋਂ ਸੱਠ ਸੱਠ ਹਜ਼ਾਰ ਰੁਪਈਆ ਕਮਾ ਰਹੇ ਆ ਭਈਏ, ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਆਪਣੇ ਬੰਦੇ ਜਿਹੜੇ ਉਹਨਾਂ ਦੇ ਰੱਖੇ ਹੋਏ ਆ।
ਜੀ।
ਜੇ ਦਸ ਰੇਹੜੀਆਂ ਲਾਈਆਂ ਜਾਂ ਪੰਜ ਰੇਹੜੀਆਂ ਲਾਈਆਂ, ਪੰਦਰਾਂ ਹਜ਼ਾਰ ਰੁਪਈਆ ਇੱਕ ਬੰਦੇ ਨੂੰ ਤਨਖਾਹ ਦਿੰਦਾ ਜੇ।
ਉਹ ਗੱਲ ਹੈ। ਔਰ ਅੱਜ ਤੁਸੀਂ ਦੇਖ ਰਹੇ ਹੋ, ਸਮੂਹ ਜਥੇਬੰਦੀਆਂ ਹੁਸ਼ਿਆਰਪੁਰ ਦੀਆਂ ਸਾਰੀਆਂ, S C, S T, O B C, minority category ਦੀ ਸਾਰੀਆਂ ਅੱਜ ਇਕੱਠੇ ਹੋ ਕੇ, ਰਲ ਕੇ ਆਪਣੇ ਪੰਜਾਬ ਨੂੰ ਬਚਾਉਣ ਲਈ ਪ੍ਰਦਰਸ਼ਨ ਕਰ ਰਹੇ ਹੈ। ਔਰ ਸਾਡੀ ਸਰਕਾਰ ਅੱਗੇ ਇਹੀ ਅਪੀਲ ਹੈ ਵੀ ਜਿਹੜਾ ਅੱਗੇ ਵਿਧਾਨ ਸਭਾ ਦੇ ਵਿੱਚ ਇੱਕ ਬਿੱਲ ਇਹੋ ਜਿਹਾ ਪਾਸ ਕੀਤਾ ਜਾਵੇ ਜਿੱਥੇ ਇਹੋ ਜਿਹੀ ਘਟਨਾ ਵਾਪਰੇ ਤੇ ਜਿਹਨੀ ਕਾਨੂੰਨ ਜਿਹੜਾ ਸਖਤ ਤੋਂ ਸਖਤ ਬਣਾਇਆ ਜਾਵੇ।
ਹੌਲੀ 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 ਹੌਲੀ।
ਉਹ ਯਾਰ ਆ ਨਹੀਂ ਹੁੰਦੇ ਉਹ ਜੀ।
ਬੋਲਿਓ ਨਾ, ਇੱਕ ਮਿੰਟ ਰੁਕੋ ਯਾਰ, ਬਾਈ ਤੇ ਰੁਕ ਲਓ, ਇੱਕ ਮਿੰਟ ਰੁਕੋ ਯਾਰ, ਇੱਕ ਮਿੰਟ।
ਜੀ। ਬਾਗਾ ਜੀ, ਹੁਸ਼ਿਆਰਪੁਰ ਦੇ ਵਿੱਚ ਬਹੁਤ ਦਰਦਨਾਕ ਹਾਦਸਾ ਜਿਹੜਾ ਵਾਪਰਿਆ ਸੀਗਾ ਕਿ ਇੰਨੀ ਕੁ ਬੁਰੀ ਤਰੀਕੇ ਦੇ ਨਾਲ ਦਰਿੰਦਗੀ ਦਿਖਾਈ ਗਈ ਸੀਗੀ ਇੱਕ ਭਈਏ ਵੱਲੋਂ, ਪ੍ਰਵਾਸੀ ਵੱਲੋਂ। ਕੈਂਡਲ ਮਾਰਚ ਆਪਾਂ ਹੁਣ ਕੱਢ ਰਹੇ ਹਾਂ। ਜਦੋਂ ਵੀ ਕੋਈ ਇਦਾਂ ਦੀ ਵਾਰਦਾਤ ਹੁੰਦੀ, ਅਸੀਂ ਸਿਰਫ ਕੈਂਡਲ ਮਾਰਚਾਂ ਤੱਕ ਰਹਿ ਗਏ ਹਾਂ ਜੀ। ਕਾਨੂੰਨ ਸਖਤ ਬਣਨੀ ਚਾਹੀਦੀ ਹੈ ਜੀ।
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਜੋ ਸਾਡੇ ਹੁਸ਼ਿਆਰਪੁਰ ਵਿੱਚ ਚਾਰ ਪੰਜ ਦਿਨ ਪਹਿਲਾਂ ਘਟਨਾ ਵਾਪਰੀ ਆ, ਹਰਵੀਰ ਨਾਮ ਦੇ ਇੱਕ ਬੱਚੇ ਨੂੰ, ਜਿਹਦੀ ਉਮਰ ਚਾਰ ਪੰਜ ਸਾਲ ਸੀ, ਜਿਹਨੂੰ ਦੋ ਪ੍ਰਵਾਸੀਆਂ ਨੇ ਅਗਵਾ ਕੀਤਾ, ਫਿਰ ਉਹਦੇ ਨਾਲ ਰੇਪ ਕੀਤਾ। ਉਸ ਤੋਂ ਬਾਅਦ ਉਹਦੇ ਪ੍ਰਾਈਵੇਟ ਪਾਰਟ 'ਚ ਉਹਨਾਂ ਨੇ ਜਿਹੜੀ ਰਾਡ ਪਾ ਕੇ ਉਹਨੂੰ ਇੱਕ ਦਰਦਨਾਕ ਮੌਤ ਦਿੱਤੀ, ਜਿਹੜੀ ਸੋਚ ਕੇ ਵੀ ਜਿਹੜੀ ਰੂਹ ਆ ਉਹ ਕੰਬ ਜਾਂਦੀ ਆ। ਮਤਲਬ ਕਿ ਤੁਸੀਂ ਦੇਖੋ, ਜੇ ਸਾਡੇ ਬੱਚੇ ਨੇ ਕੋਈ ਝੀਟ ਵੀ ਲੱਗ ਜਾਵੇ ਤਾਂ ਕੀ ਹੁੰਦਾ, ਉਹਦੇ ਮਾਪੇ ਤੇ ਕੀ ਬੀਤਿਆ ਹੋਊਗਾ। ਉਸ ਬੱਚੇ ਦੀ ਜਿਹੜੀ ਤਸਵੀਰ ਆ ਉਹ ਦੇਖੀ ਨਹੀਂ ਜਾ ਰਹੀ। ਔਰ ਦੇਖੋ, ਸਾਡੇ ਪੰਜਾਬ ਜੇਕਰ ਗੈਂਗਵਾਰ ਵੀ ਹੁੰਦੀ ਹੈ ਨਾ, ਤਾਂ ਉਹ ਏਦਾਂ ਦਰਿੰਦਗੀ ਨਹੀਂ ਕਰਦੇ, ਕਿਸੇ ਦੇ ਬੱਚੇ ਤੱਕ ਤੇ ਗੋਲੀ ਨਹੀਂ ਮਾਰਦੇ। ਔਰ ਇਹਨਾਂ ਨੂੰ ਦਰਿੰਦਗੀ ਕਰਦੇ ਸਮੇਂ ਕੋਈ ਖੌਫ ਨਹੀਂ ਆਇਆ, ਕੋਈ ਰਹਿਮ ਨਹੀਂ ਆਇਆ, ਕੋਈ ਦਰਦ ਨਹੀਂ ਆਇਆ। ਔਰ ਇਹ ਜਿੰਨੇ ਵੀ ਪ੍ਰਵਾਸੀ ਇੱਥੇ ਆਉਂਦੇ ਆ, ਨਾ ਤਾਂ ਇਹਨਾਂ ਦੀ ਕਿਸੇ ਦੀ ਪੀਸੀਸੀ ਹੁੰਦੀ ਆ, ਨਾ ਇਹਨਾਂ ਦੇ ਕਿਸੇ ਦਾ ਕੋਈ ਕਰੈਕਟਰ ਸਰਟੀਫਿਕੇਟ ਲਿਆ ਜਾਂਦਾ। ਇਹ ਇੱਕ ਬੰਦਾ ਪਿੰਡ ਜਾਂਦਾ ਆ, ਆਪਣੇ ਨਾਲ ਪੱਚੀ ਵੀਹ ਬੰਦੇ ਟ੍ਰੇਨ 'ਚ ਲੱਦ ਕੇ ਇੱਥੇ ਲੈ ਕੇ ਆਉਂਦਾ ਆ।
ਲੈ ਕੇ ਆਂਦਾ।
ਔਰ ਸਾਡੇ ਹੀ ਪੰਜਾਬੀ ਜਿਹੜੇ ਥੋੜੇ ਰੁਤਬਾ ਰੱਖਦੇ ਆ, ਉਹ ਇਹਨਾਂ ਦੇ ਆਧਾਰ ਕਾਰਡ ਬਣਾਉਂਦੇ ਆ, ਉਹ ਇਹਨਾਂ ਦੇ ਵੋਟਰ ਕਾਰਡ ਬਣਾਉਂਦੇ ਆ, ਉਹ ਇਹਨਾਂ ਦੇ ਰਾਸ਼ਨ ਕਾਰਡ ਬਣਾਉਂਦੇ ਆ। ਔਰ ਉਸ ਤੋਂ ਬਾਅਦ ਹੁੰਦਾ ਕੀ, ਦੇਖੋ, ਇਸ ਟਾਈਮ ਜਿਹੜੀ ਪੋਰੀ ਹੀਰਾ ਵਿੱਚ ਮੰਡੀ ਆ, ਉਹ 'ਚ ਪੰਜ ਸੌ ਰੇਹੜੀ ਜੇ ਲੱਗੀ ਹੋਈ ਆ ਤਾਂ ਸਿਰਫ ਪ੍ਰਵਾਸੀਆਂ ਦੀ ਆ, ਉਹ 'ਚ ਇੱਕ ਵੀ ਪੰਜਾਬੀ ਨਹੀਂਗਾ। ਜੇਕਰ ਇੱਕ ਵੀ ਪੰਜਾਬੀ ਉੱਥੇ ਆਪਣੀ ਰੇਹੜੀ ਲਾਵੇ ਤਾਂ ਗੁੰਡਾਗਰਦੀ ਕਰਕੇ ਸਾਡੇ ਪੰਜਾਬੀ ਨੂੰ ਉੱਥੋਂ ਭਜਾ ਦਿੰਦੇ ਆ, ਉਹਨੂੰ ਰੇਹੜੀ ਨਹੀਂ ਲਾਉਣ ਦਿੰਦੇ। ਇੰਨੀ ਇਹਨਾਂ ਨੇ ਗੁੰਡਾਗਰਦੀ ਆ।
ਲੀਡਰ ਦਾ ਕਿਸੇ ਦਾ ਬਿਆਨ ਨਹੀਂ ਆਇਆ ਬੇਸ਼ਰਮਾ ਦਾ ਅਜੇ ਤੱਕ ਜੀ।
ਦੇਖੋ, ਲੀਡਰ ਦਾ ਬਿਆਨ ਕਿਉਂ ਆਉਣਾ ਵਾ? ਜਿਹੜੇ ਲੀਡਰ ਆ, ਇਹਨਾਂ ਨੇ ਵੋਟਾਂ ਲੈਣੀਆਂ। ਇਹਨਾਂ ਦੇ ਆਪਣੇ ਬੱਚਿਆਂ ਨੂੰ ਇਹਨਾਂ ਨੇ ਸਿਕਿਉਰਿਟੀਆਂ ਦਿੱਤੀਆਂ ਹੋਈਆਂ, ਆਪਣੇ ਬੱਚਿਆਂ ਨੂੰ ਬੱਤੀ ਵਾਲੀਆਂ ਗੱਡੀਆਂ ਦਿੱਤੀਆਂ ਹੋਈਆਂ। ਜਿਹੜੇ ਇਹਨਾਂ ਦੇ ਆਪਣੇ ਬੱਚੇ ਆ, ਉਹ ਬਾਹਰ ਵਿਦੇਸ਼ਾਂ 'ਚ ਗਏ ਹੋਏ ਆ। ਇਹਨਾਂ ਨੂੰ ਲੋੜ ਕੀ ਆ? ਬੱਚੇ ਤਾਂ ਸਾਡੇ ਆ ਜਿਹੜੇ ਮਰ ਰਹੇ। ਹੁਣ ਇਸ ਟਾਈਮ ਮਾਹੌਲ ਇਹ ਬਣ ਗਿਆ, ਤੁਸੀਂ ਆਪਦੇ ਬੱਚਿਆਂ ਨੂੰ ਇਕੱਲੇ ਨੂੰ ਆਪਣੀ ਗਲੀ ਦੇ ਵਿੱਚ ਨਹੀਂ ਖੇਡਣ ਦੇ ਸਕਦੇ।
ਜੇ ਤੁਹਾਡਾ ਬੱਚਾ ਗਲੀ 'ਚ ਖੇਡੂਗਾ, ਉੱਥੋਂ ਚੱਕ ਕੇ ਲੈ ਜਾਂਦੇ ਆ।
ਪਹਿਲਾਂ ਕੁੜੀਆਂ ਧੀਆਂ ਦੀ ਰਾਖੀ ਕਰਨੀ ਪੈਂਦੀ ਸੀ, ਹੁਣ ਤਾਂ ਸਾਨੂੰ ਆਪਣੇ ਮੁੰਡਿਆਂ ਦੀ ਵੀ ਰਾਖੀ ਕਰਨੀ ਪੈ ਰਹੀ ਹੈ ਜੀ।
ਮੁੰਡਿਆਂ ਦੀ ਮੁੰਡਿਆਂ ਦੀ ਰਾਖੀ ਵੀ ਸਾਨੂੰ ਕਰਨੀ ਪੈ ਰਹੀ ਆ। ਕਿੱਦਾਂ ਮਤਲਬ ਮਾਂ-ਬਾਪ ਨੇ ਆਪਣਾ ਬੱਚਾ ਪਾਲਿਆ ਹੋਊਗਾ ਤੇ ਕਿੱਦਾਂ ਬੱਚਾ ਪਾਲਿਆ ਹੋਊਗਾ ਤੇ ਅੱਜ ਉਹ ਬੱਚੇ ਦੇ ਕੀ ਹਾਲਾਤ ਹੋਏ ਔਰ ਮਾਂ-ਬਾਪ ਤੇ ਕੀ ਬੀਤ ਰਹੀ ਹੋਊਗੀ। ਸਾਨੂੰ ਪੰਜਾਬੀਆਂ ਨੂੰ ਇਕੱਠੇ ਹੋਣਾ ਪੈਣਾ ਆ। ਜੇਕਰ ਅਸੀਂ ਪੰਜਾਬੀ ਇਕੱਠੇ ਨਹੀਂ ਹੋਵਾਂਗੇ, ਸਾਡੇ ਹਾਲਾਤ ਮਾੜੇ ਆ। ਤੁਸੀਂ ਇਹ ਨਾ ਸੋਚੋ ਕਿ ਪੰਜਾਬ 'ਚ ਸਿੱਖਾਂ ਕਰਕੇ ਅਸੀਂ ਭਈਆਂ ਦਾ ਵਿਰੋਧ ਕਰਦੇ, ਤਾਂ ਨਹੀਂਗਾ। ਮਹਾਰਾਸ਼ਟਰ ਦੇ ਵਿੱਚ ਦੇਖੋ, ਮਹਾਰਾਸ਼ਟਰ ਦੇ ਵਿੱਚ ਬਿਹਾਰੀਆਂ ਨੂੰ, ਭਈਆਂ ਨੂੰ ਭਜਾਇਆ ਜਾ ਰਿਹਾ, ਯੂਪੀ ਵਾਲਿਆਂ ਨੂੰ, ਭਈਆਂ ਨੂੰ ਭਜਾਇਆ ਜਾ ਰਿਹਾ ਮਹਾਰਾਸ਼ਟਰ ਵਿੱਚੋਂ।
ਕਿੱਦਾਂ ਦੜਾਏ ਭਜਾਏ ਉੱਥੋਂ, ਬਿਲਕੁਲ।
ਉਹ ਜਿਹੜੇ ਮਹਾਰਾਸ਼ਟਰ ਦੇ ਲੋਕ ਆ, ਉਹ ਆਪਣੀ ਮਰਾਠੀ ਭਾਸ਼ਾ ਦੇ ਲਈ, ਉਹ ਆਪਣੇ ਮਹਾਰਾਸ਼ਟਰ ਦੇ ਕਲਚਰ ਦੇ ਲਈ ਲੜ ਰਹੇ ਆ, ਇਕੱਠੇ ਆ। ਔਰ ਮੈਂ ਪੂਰੇ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਆ ਕਿ ਆਪਣੀ ਜਾਤ ਪਾਤ ਧਰਮ ਤੋਂ ਉੱਪਰ ਉੱਠ ਕੇ ਇਕੱਠੇ ਹੋ ਕੇ ਆਪਾਂ ਪੰਜਾਬ ਦੇ ਲਈ ਲੜੀਏ, ਆਪਾਂ ਆਪਣੀ ਪੰਜਾਬੀ ਨੂੰ ਬਚਾਈਏ, ਆਪਾਂ ਆਪਣੇ ਕਲਚਰ ਨੂੰ ਬਚਾਈਏ।
ਇੱਕ ਅਹਿਮ ਮੈਸੇਜ ਆ ਜਿਹੜਾ ਜ਼ਰੂਰ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਜ਼ਰੂਰੀ ਆ ਜੀ। ਇੱਕ ਅਪੀਲ ਆਪਾਂ ਉਹਨਾਂ ਲੋਕਾਂ ਨੂੰ ਵੀ ਕਰ ਦਈਏ ਜਿਹੜੇ ਉਸ ਬੱਚੇ ਦੀਆਂ ਉਹ ਤਸਵੀਰਾਂ ਸਾਂਝੀਆਂ ਕਰ ਰਹੇ ਆ। ਤਸਵੀਰਾਂ ਸਾਡੇ ਕੋਲ ਵੀ ਆ, ਸਾਂਝੀਆਂ ਨਹੀਂ ਕਰਨੀਆਂ ਚਾਹੀਦੀਆਂ ਕਿਸੇ ਨੂੰ ਵੀ।
ਨੋ ਨੋ
ਜਿਹਨਾਂ ਨੇ ਕੀਤੀਆਂ ਸਾਂਝੀਆਂ, ਉਹਨਾਂ ਨੂੰ ਬੇਨਤੀ ਕਰਦੇ ਹੋ, ਅਪੀਲ ਕਰਦੇ ਹੋ, ਕੱਟ ਦੇਣ। ਮਾਪਿਆਂ ਤੱਕ ਪਹੁੰਚੂਗਾ ਤਾਂ ਦੁੱਖ ਬਹੁਤ ਪਹੁੰਚੂਗਾ। ਸਾਡੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਉਹ ਫੋਟੋ ਦੇਖ ਕੇ, ਤਾਂ ਮਾਪਿਆਂ ਦੀ ਕੀ ਬੀਤੂਗੀ ਜੀ।
ਮੈਂ ਆਪਣੇ ਸਾਰੇ ਪੰਜਾਬੀਆਂ ਨੂੰ ਔਰ ਸਾਰਿਆਂ ਨੂੰ ਇੱਕ ਅਪੀਲ ਕਰਨੀ ਚਾਹੁੰਦਾ। ਵੈਸੇ ਉਹ ਜਿਹੜੀਆਂ ਫੋਟੋਆਂ ਆ, ਜਿਹੜੀਆਂ ਦੇਖੀਆਂ ਨਹੀਂ ਜਾ ਰਹੀਆਂ, ਮੈਨੂੰ ਵੀ ਆਈਆਂ ਸੀਗੀਆਂ, ਮੈਂ ਹੁਣ ਕਿਸੇ ਨੂੰ ਦਿਖਾਈਆਂ, ਮੈਂ ਕਿਸੇ ਨੇ ਤੋਂ ਡਾਊਨਲੋਡ ਕਰਕੇ ਦਿਖਾਈਆਂ ਜੋਗੀ ਨੂੰ, ਫਲੈਕਸ ਵਾਲੇ ਨੂੰ। ਮੈਂ ਕਹਿਣਾ ਚਾਹੁੰਦਾ ਵਾਂ ਕਿ ਕੋਈ ਵੀ ਏਦਾਂ ਦੀ ਫੋਟੋਆਂ ਨਾ ਪਾਣ। ਜੇ ਅਸੀਂ ਨਹੀਂ ਦੇਖ ਸਕਦੇ, ਉਹਦੇ ਮਾਪੇ ਕਿੱਦਾਂ ਦੇਖਣਗੇ? ਉਹ ਜਿਹੜੀਆਂ ਸਾਰੀਆਂ ਫੋਟੋਆਂ ਉਹਨੂੰ ਕੱਟ ਦਿਓ।
ਬੇਨਤੀ ਕਰਦੇ ਹੋ ਹੱਥ ਜੋੜ ਕੇ ਸਾਰਿਆਂ ਨੂੰ।
ਅਤੇ ਸਾਰੇ ਪੰਜਾਬੀ ਨੂੰ ਇੱਕ ਅਪੀਲ ਆ, ਜੇਕਰ ਪੂਰੀਨਾ ਵਿੱਚ ਪੰਜ ਸੌ ਰੇੜੀ ਭਈਆਂ ਦੀ ਲੱਗੀ ਨਾ, ਉਹ ਤੇ ਢਾਈ ਸੌ ਰੇੜੀ ਅਸੀਂ ਪੰਜਾਬੀ ਦੀ ਲਵਾ ਕੇ ਰਵਾਂਗੇ। ਔਰ ਜਿਹੜਾ ਭਈਏ ਨੇ ਰੋਕਣਾ, ਰੋਕ ਕੇ ਦਿਖਾ ਲਵੇ ਉਹ।
ਅਸੀਂ ਪੰਜ ਪੰਜ ਸੌ ਹੀ ਲਵਾਣੀ ਆ ਜੀ, ਢਾਈ ਸੌ ਨਹੀਂ ਲਵਾਣੀ ਆਪਾਂ।
ਅੱਜ ਵੀ ਤੁਸੀਂ ਅੱਜ ਵੀ ਅੱਜ ਵੀ ਕਹਿੰਦੇ ਆ ਨਾ, ਅੱਜ ਵੀ ਅਸੀਂ ਸਾਰੀਆਂ ਰੇਹੜੀਆਂ ਹਟਾ ਸਕਦੇ ਹੁਣੇ ਕਿਸੇ ਟਾਈਮ ਕਿਸੇ ਟਾਈਮ ਉਠਾ ਕੇ ਸਾਰੀਆਂ ਰੇਹੜੀਆਂ ਬਾਹਰ ਕਰ ਸਕਦੇ ਆ,
ਅਸੀਂ
ਬਾਬਾ ਜੀ, ਯੂਥ ਨੂੰ ਅੱਗੇ ਆਉਣਾ ਪੈਣਾ।
ਲੇਕਿਨ ਪੰਜਾਬੀ ਉੱਤੇ ਲਾਉਣ ਤਾਂ ਸਹੀ।
ਯੂਥ ਨੂੰ, ਯੂਥ ਆਊਗਾ ਤੇ ਫੇਰ ਇਹ ਕੰਮ ਹੋਣਾ, ਨਹੀਂ ਤਾਂ।
ਬਿਲਕੁਲ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਜਿੱਦਾਂ ਨੇਪਾਲ ਦੇ ਵਿੱਚ ਯੂਥ ਉੱਠ ਕੇ ਅੱਗੇ ਆਇਆ, ਨੇਪਾਲ ਨੇ ਇਹਨਾਂ ਨੂੰ ਆਪਣੇ ਜਿਹੜੇ ਭ੍ਰਿਸ਼ਟ ਮੰਤਰੀ ਨੂੰ ਨੱਥ ਪਾਈ ਆ, ਸਾਡੇ ਯੂਥ ਨੂੰ ਅੱਗੇ ਆਉਣਾ ਪੈਣਾ ਵਾ।
ਮੇਰੇ ਨੂੰ ਤਾਂ ਇਹੋ ਹੀ ਬੇਨਤੀ ਆ ਸਾਰੇ ਪੰਜਾਬੀਆਂ ਨੂੰ ਕਿ ਤੁਸੀਂ ਕੰਮ ਕਰੋ ਤਗੜੇ ਹੋ ਕੇ।
ਇੱਕ ਮਿੰਟ ਬਾਬਾ ਜੀ, ਇੱਕ ਮਿੰਟ ਬਾਬਾ ਜੀ, ਤੁਸੀਂ ਗੱਲ ਬਹੁਤ ਵਧੀਆ ਕੀਤੀ ਆ। ਪੰਜਾਬੀਆਂ ਨੂੰ ਅੱਗੇ ਆਉਣਾ ਪੈਣਾ। ਜਿਹੜੇ ਪੰਜਾਬੀ ਸਾਡੇ ਵਰਗੇ ਇਹ ਹੱਡ ਹਰਾਮ ਹੋ ਗਏ ਉਹ ਭਈਆਂ ਦੇ ਸਿਰ ਤੇ, ਜਿਹੜੇ ਹੁਣ ਆਪਾਂ ਹਰ ਕਾਰੋਬਾਰ ਡਿਪੈਂਡ ਹੋ ਗਏ ਆ ਜੀ।
ਉਹ ਯਾਰ, ਇੱਕ ਰੇਹੜੀ ਦੇ ਉੱਤੋਂ ਸੱਠ ਸੱਠ ਹਜ਼ਾਰ ਰੁਪਈਆ ਕਮਾ ਰਹੇ ਆ ਭਈਏ।
ਜੀ
ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਆਪਣੇ ਬੰਦੇ ਜਿਹੜੇ ਉਹਨਾਂ ਦੇ ਰੱਖੇ ਹੋਏ ਆ। ਜੇ ਦਸ ਰੇਹੜੀਆਂ ਲਾਈਆਂ ਜਾਂ ਪੰਜ ਰੇਹੜੀਆਂ ਲਾਈਆਂ, ਪੰਦਰਾਂ ਹਜ਼ਾਰ ਰੁਪਈਆ ਇੱਕ ਬੰਦੇ ਨੂੰ ਤਨਖਾਹ ਦਿੰਦਾ। ਜੇ ਸੱਠ ਸੱਤਰ ਹਜ਼ਾਰ ਰੁਪਈਆ ਫਰੂਟ ਵਾਲੇ ਨੂੰ ਬਚਦਾ, ਉਹਦੇ ਵਿੱਚੋਂ ਦਿੰਦਾ ਨਾ। ਤੇ ਸਾਡੇ ਬੰਦੇ ਬਾਹਰ ਨੂੰ ਭੱਜੀ ਜਾਂਦੇ ਦਸ ਦਸ ਹਜ਼ਾਰ ਪੰਦਰਾਂ ਹਜ਼ਾਰ ਰੁਪਈਆ ਤਨਖਾਹ ਦੇ।
ਬਿਲਕੁਲ।
ਮੈਨੂੰ ਦਿਓ ਦਸ ਬੰਦੇ, ਮੈਂ ਉਹਨਾਂ ਨੂੰ ਕਹਿੰਦਾ ਵੀ ਇੱਥੇ ਕੰਮ ਕਰੋ ਪੰਦਰਾਂ ਹਜ਼ਾਰ।
ਭਈਏ ਭਜਾਓ,
ਹੌਲੀ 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 ਬਾਬਾ ਜੀ, ਹੌਲੀ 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 ਹੌਲੀ
ਭਈਏ ਭਜਾਓ।
ਭਾਜੀ, ਹੌਲੀ ਹੌਲੀ ਆਓ, ਧੱਕਾ ਨਾ ਕਰੋ ਯਾਰ। ਦੌੜਿਓ ਦੌੜਿਓ ਕਾਹਨੂੰ ਆ ਭਾਜੀ, ਹੌਲੀ ਹੌਲੀ ਯਾਰ, ਯਾਰ ਕਿਆ ਫਾਇਦਾ ਏਦਾਂ ਦੇ ਆ। ਉਹ ਹੌਲੀ ਹੌਲੀ ਯਾਰ, ਤੁਸੀਂ ਰੇਸ ਲਾਣੀ ਆ ਗਏ ਕਿ ਚੌਂਕ ਤੇ ਖੜਨਾ, ਅੱਗੇ ਪਿੱਛੇ ਆ ਜਾਓ। ਆਇਓ ਉਹ ਮਗਰ ਚੌਂਕ ਤੋਂ ਰੁਕ ਜਾਓ।
ਪੰਜਾਬ ਬਚਾਓ,
ਠੀਕ ਹੈ ਜੀ।
ਇਹ ਭਜਾਓ, ਪੰਜਾਬ ਬਚਾਓ, ਇਹ ਭਜਾਓ,
ਹੌਲੀ।